ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਅੱਜ ਫਿਰ ਤੁਹਾਡੇ ਨਾਲ ਸਫ਼ਰ ਸ਼ਹੀਦੀ ਦੀਆਂ ਕੁਝ ਝਲਕੀਆਂ ਲੈ ਕੇ ਹਾਜ਼ਰ ਹਾਂ। ਤੇ ਦੋਸਤੋ, ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਸੂਬੇ ਵੱਲੋਂ ਤਿੰਨ ਰਾਤਾਂ ਤੇ ਦੋ ਦਿਨ ਭੁੱਖੇ ਪਾਣੀ ਅਤੇ ਅੱਤ ਦੇ ਤਸੀਹੇ ਦੇ ਕੇ ਰੱਖਿਆ ਗਿਆ ਸੀ। ਇਹ ਬੁਰਜ ਨੂੰ ਅੱਜ ਭਾਵੇਂ ਸਮੇਂ ਦੀ ਲੋੜ ਅਨੁਸਾਰ ਨਵੀਂ ਉਸਾਰੀ ਕਰਕੇ ਬਹੁਤ ਬਦਲ ਦਿੱਤਾ ਗਿਆ ਹੈ, ਫਿਰ ਵੀ ਇਸ ਠੰਡੇ ਬੁਰਜ ਵੱਲ ਦੇਖ ਆਪ ਮੁਹਾਰੇ ਅੱਖਾਂ ਨਮ ਹੋ ਜਾਂਦੀਆਂ ਹਨ ਅਤੇ ਦਿਲ ਅੰਦਰ ਇੱਕ ਦਰਦ ਦੀ ਖੰਜਰ ਖੁੱਭ ਜਾਂਦੀ ਹੈ। ਉਹ ਸਮਾਂ ਅੱਖਾਂ ਸਾਹਮਣੇ ਆ ਖੜਦਾ ਹੈ ਕਿ ਕੋਈ ਇੰਨਾ ਵੀ ਜ਼ਾਲਮ ਹੋ ਸਕਦਾ ਹੈ ਕਿ ਇੰਨੀਆਂ ਛੋਟੀਆਂ ਜਿੰਦਾਂ ਨੂੰ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰ ਦੇਵੇ। ਤੇ ਦੋਸਤੋ, ਮੋਤੀ ਮਹਿਰਾ ਤੇ ਮੋਤੀ ਮਹਿਰਾ ਦੋਸਤੋ ਉਹ ਆ ਜਿਨ੍ਹਾਂ ਨੇ ਵੀ ਆਪਣਾ ਜਨਮ ਸਫਲਾ ਕੀਤਾ। ਜਨਮ ਸਫਲਾ ਕਿੱਦਾਂ ਕੀਤਾ, ਆਪਾਂ ਸਭ ਨੂੰ ਪਤਾ ਦੋਸਤੋ ਕਿ ਠੰਡੇ ਬੁਰਜ ਦੇ ਵਿੱਚ ਜਦੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਭੁੱਖੇ ਭਾਣੇ ਬੈਠੇ ਸੀ, ਤਾਂ ਇਸ ਮੋਤੀ ਮਹਿਰਾ ਨੂੰ ਪਤਾ ਲੱਗਦਾ ਆ ਕਿ ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਭੁੱਖੇ ਭਾਣੇ ਵਜ਼ੀਰ ਖਾਂ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਨਹੀਂ ਦੇਣਾ। ਤੇ ਇਹਨੇ ਵੀ ਆਪਣੇ ਘਰਵਾਲੀ ਦੇ ਗਹਿਣੇ ਵੇਚ ਕੇ ਆਪਣੇ ਜੋੜੇ ਪੈਸੇ ਵਜ਼ੀਰ ਖਾਂ ਦੇ ਸਿਪਾਹੀਆਂ ਨੂੰ ਦੇ ਕੇ ਤੇ ਇਹਨਾਂ ਨੂੰ ਦੋ ਦਿਨ ਦੁੱਧ ਪਿਲਾਉਣ ਦੀ ਸੇਵਾ ਲਈ ਸੀ। ਤੇ ਇਸ ਸੇਵਾ ਦੇ ਬਦਲੇ ਜਦ ਵਜ਼ੀਰ ਖਾਨ ਨੂੰ ਪਤਾ ਲੱਗਾ ਤਾਂ ਉਹਨੇ ਮੋਤੀ ਮਹਿਰਾ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਤੇ ਦੋਸਤੋ, ਇਹ ਹੁੰਦੇ ਆ ਗੁਰੂ ਦੇ ਸੱਚੇ ਸਿੱਖ, ਆਪਣਾ ਆਪ ਵਾਰ ਕੇ ਗੁਰੂ ਉੱਪਰ ਤੇ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਣਾ। ਤੇ ਦੋਸਤੋ, ਭੋਰਾ ਸਾਹਿਬ ਇਹ ਉਹ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਵੱਲੋਂ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਇਸ ਭੋਰਾ ਸਾਹਿਬ ਦੇ ਅੰਦਰ ਤੁਸੀਂ ਜਾਂਦੇ ਹੋ ਤਾਂ ਇਨਸਾਨ ਇੰਨਾ ਕੁ ਇਮੋਸ਼ਨਲ ਹੋ ਜਾਂਦਾ ਹੈ ਕਿ ਰੱਬ ਅੱਗੇ ਇਹੋ ਹੀ ਪੁਕਾਰ ਕਰਦਾ ਹੈ ਕਿ ਰੱਬਾ, ਤੈਨੂੰ ਵੀ ਕੋਈ ਤਰਸ ਨਾ ਆਇਆ, ਕਿਉਂ ਇਹ ਸਭ ਹੋਣ ਦਿੱਤਾ? ਪਰ ਦੂਜੇ ਹੀ ਪਲ ਤੁਸੀਂ ਉਹ ਰੱਬ ਦੀ ਆਵਾਜ਼ ਸੁਣਦੇ ਹੋ ਕਿ ਸਾਡੇ ਵਰਗੇ ਇਨਸਾਨਾਂ ਨੂੰ ਸੇਧ ਦੇਣ ਲਈ ਇਹ ਸ਼ਹੀਦੀ ਜਾਮੇ ਪਾ ਗਏ। ਦੋਸਤੋ, ਤੇ ਹੁਣ ਚੱਲਦੇ ਹਾਂ ਉਸ ਜਗ੍ਹਾ ਵੱਲ ਜਿੱਥੇ ਦੀਵਾਨ ਟੋਡਰਮੱਲ ਜੀ ਨੇ ਆਪਣੀ ਸਾਰੀ ਉਮਰ ਦੀ ਕਮਾਈ ਪੂੰਜੀ ਘਰ-ਬਾਰ ਵੇਚ ਕੇ ਲਗਾ ਦਿੱਤਾ। ਇਹ ਜਗ੍ਹਾ ਨੂੰ ਸੂਬੇ ਵਜ਼ੀਰ ਖਾਂ ਤੋਂ ਮੂੰਹ ਮੰਗੀ ਕੀਮਤ ਜੋ ਉਹ ਜਗ੍ਹਾ ਨੂੰ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਖਰੀਦਿਆ ਸੀ, ਜਿੱਥੇ ਅੱਜਕੱਲ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਇਹਨਾਂ ਸ਼ਹੀਦੀ ਜੋੜ ਮੇਲਿਆਂ ਦੇ ਦਿਨ ਵਿੱਚ ਆਉਂਦੀਆਂ ਹੈ ਤੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦੀਆਂ। ਪਰ ਦੋਸਤੋ, ਸੱਚ ਦੱਸਿਓ ਕਿ ਅਸੀਂ ਸੱਚੀ ਦਿਲ ਤੋਂ ਉਹਨਾਂ ਛੋਟੀਆਂ ਜਿੰਦਾਂ ਦੀਆਂ ਕੁਰਬਾਨੀਆਂ ਨੂੰ ਸੱਚੀ ਸ਼ਰਧਾ ਦੇ ਫੁੱਲ ਚੜਾ ਰਹੇ ਹਾਂ ਜਾਂ ਫਿਰ ਲੋਕ ਦਿਖਾਵਾ ਹੀ ਕਰ ਰਹੇ ਹਾਂ? ਦੋਸਤੋ, ਅਸੀਂ ਅੱਜਕੱਲ ਆਪਣੇ ਆਪ ਨੂੰ ਗੁਰੂ ਦੇ ਸਿੱਖ ਅਖਵਾਉਣ ਦੇ ਹੱਕਦਾਰ ਹਾਂ। ਕੀ ਅਸੀਂ ਟੋਡਰਮੱਲ ਵਰਗੇ ਸਿੱਖ ਬਣ ਸਕਦੇ ਹਾਂ? ਸਾਨੂੰ ਸਭ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਅਸੀਂ ਸੱਚੀ ਹੀ ਗੁਰੂ ਕਲਗੀਆਂ ਵਾਲੇ ਦੇ ਸਿੱਖ ਹਾਂ ਜਾਂ ਅਸੀਂ ਵੀ ਅੱਜ ਗੁਰੂ ਤੋਂ ਮੂੰਹ ਫੇਰ ਲਿਆ ਹੈ। ਕਿਉਂ ਅਸੀਂ ਸਿਰਫ ਲੰਗਰਾਂ ਦੀ ਲਾਲਸਾ ਵਿੱਚ ਇੰਨੇ ਆ ਗਏ ਹਾਂ? ਕਿਉਂ ਸਾਨੂੰ ਗੁਰੂ ਦੇ ਲੰਗਰਾਂ ਵਿੱਚ ਪਕੌੜੇ, ਮਿਠਾਈਆਂ ਖਾਣ ਦੀ ਲਾਲਸਾ ਨੇ ਲੈ ਲਿਆ?
ਕਿਉਂ ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਉਹ ਸਮਾਂ ਯਾਦ ਕਰਕੇ ਇੱਕ ਦੋ ਦਿਨ ਸਾਦਾ ਭੋਜਨ ਨਹੀਂ ਕਰ ਸਕਦੇ? ਮਾਫ ਕਰਨਾ ਦੋਸਤੋ, ਅਸੀਂ ਸਿਰਫ ਤੇ ਸਿਰਫ ਸ਼ਹੀਦੀ ਜੋੜ ਮੇਲਿਆਂ ਨੂੰ ਸੱਚ ਵਿੱਚ ਹੀ ਮੇਲੇ ਬਣਾ ਕੇ ਰੱਖ ਲਿਆ। ਬਹੁਤ ਅਫਸੋਸ ਹੈ ਕਿ ਅਸੀਂ ਉਹ ਦਰਦ, ਉਹ ਤਸੀਹੇ, ਉਹ ਭੁੱਖੇ ਭਾਣੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦਾ ਹਾਲ ਕਿਉਂ ਨਹੀਂ ਮਹਿਸੂਸ ਕਰ ਸਕਦੇ? ਜੇ ਇਹ ਸਭ ਅਸੀਂ ਮਹਿਸੂਸ ਨਹੀਂ ਕਰ ਸਕਦੇ, ਫਿਰ ਤਾਂ ਅਸੀਂ ਸਿਰਫ ਦਿਖਾਵਾ ਕਰਨ ਹੀ ਇਹਨਾਂ ਥਾਵਾਂ ਤੇ ਮੱਥੇ ਟੇਕਣ ਜਾਈਦਾ ਹੈ। ਇਹ ਭੀੜ, ਇਹ ਇਕੱਠ ਸਭ ਦਿਖਾਵਾ ਹੀ ਹੈ। ਤੇ ਦੋਸਤੋ, ਮਾਫ ਕਰਨਾ, ਗੱਲਾਂ ਕਈ ਵਾਰ ਕੌੜੀਆਂ ਹੁੰਦੀਆਂ ਪਰ ਸੱਚੀਆਂ ਹੁੰਦੀਆਂ, ਪਰ ਸਾਨੂੰ ਸਭ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਆ ਕਿ ਅਸੀਂ ਇਹਨਾਂ ਸ਼ਹੀਦੀ ਜੋੜ ਮੇਲਿਆਂ ਨੂੰ ਇੱਕ ਮੇਲੇ ਬਣਾ ਕੇ ਹੀ ਰੱਖਣਾ ਹੈ ਜਾਂ ਅਸੀਂ ਸੱਚੇ ਗੁਰੂ ਦੇ ਸੱਚੇ ਸਿੱਖ ਬਣ ਕੇ ਤਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਪੂਰਨੇ ਜੋ ਹੈ ਉਹਨਾਂ ਉੱਤੇ ਪੂਰੇ ਉਤਰਨਾ ਹੈ। ਦੋਸਤੋ, ਵਾਹਿਗੁਰੂ ਸਾਨੂੰ ਸਭ ਨੂੰ ਸੱਚੇ ਸਿੱਖ ਬਣਨ ਦੀ ਸਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।